ਜਲ ਚੱਲੀ ਏ ਡਰਗਦੇ ਮਲੇ ਉਹ ਚੱਲ ਚੱਲੀ ਏ ਡਰਗਦੇ ਮਲੇ ਨੀ ਮੁੰਡਾ ਤੇਰਾ ਮੈਂ ਚੱਕ ਨੂ ਨੀ ਮੁੰਡਾ ਤੇਰਾ ਮੈਂ ਚੱਕ ਨੂ ਨੀ ਮੁੰਡਾ ਤੇਰਾ ਮੈਂ ਚੱਕ ਨੂ ਜਲ ਚੱਲੀ ਏ ਡਰਗਦੇ ਮਲੇ ਉਹ ਚੱਲ ਚੱਲੀ ਏ ਡਰਗਦੇ ਮਲੇ ਨੀ ਮੁੰਡਾ ਤੇਰਾ ਮੈਂ ਚੱਕ ਨੂ ਨੀ ਮੁੰਡਾ ਤੇਰਾ ਮੈਂ ਚੱਕ ਨੂ ਨੀ ਮੁੰਡਾ ਤੇਰਾ ਮੈਂ ਚੱਕ ਨੂ ਭੀਸ਼ਪਰ ਸਿਰ ਜਰਗ ਦੇ ਮੇਲੇਆਂ ਦੀ ਪੂਰੇ ਉਤਸ਼ਾਹ ਤੇ ਪ੍ਰੇਮ ਭਾਵਨਾ ਨਾਲ ਸ਼ੁਰੂਆਤ ਹੋ ਚੁੱਕੀ ਹੈ ਸੋ ਅਜ ਚਰਗ ਵਿਖੇ ਮਾਤਾ ਮਦਾਨਨ ਮਾਤਾ ਮਸਾਣੀ ਮਾਤਾ ਸ਼ੀਤਲਾ ਤੇ ਬਾਬਾ ਸ਼ੇਖ ਫਰੀਦ ਜੀ ਦੇ ਪਵਨ ਸਥਾਨ ਤੇ ਪਹਿਲਾ ਮੇਲਾ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ ਜਿੱਥੇ ਤੇਜ ਦੇ ਕੋਨੇ-ਕੋਨੇ ਤੋਂ ਮਾਈ ਦੇ ਸ਼ਰਧਾਲੂ ਮਾਈ ਦੇ ਭਗਤ ਨਤਮਸਤਕ ਹੋਣ ਤੇ ਚੌਂਕੀ ਪਰਣ ਲਈ ਹਜ਼ਾਰਾਂ ਦੀ ਗਿਣਤੀ ਵਿੱਚ ਪੁੱਜ ਰਹੇ ਹਨ ਇੱਥੇ ਦਸਣਾ ਮੰਨਦਾ ਹੈ ਕਿ ਜਰਗ ਦਾ ਮੇਲਾ ਪੰਜਾਬ ਦਾ ਅਜੀਹਾ ਮੇਲਾ ਹੈ ਜਿੱਥੇ ਸਾਡੇ ਪੰਜਾਬੀ ਸੱਭਿਆਚਾਰ ਦੀਆਂ ਵੱਖ-ਵੱਖ ਬੰਗੀਆਂ ਵੱਖ-ਵੱਖ ਲੋਕ ਕਲਾਵਾਂ ਤੇ ਸਾਡੇ ਪੰਜਾਬ ਦੇ ਵੱਖ-ਵੱਖ ਰੰਗ ਦੇਖਣ ਨੂੰ ਮਿਲਦੇ ਹਨ ਸਾਨੂੰ ਤੁਸੀਂ ਵੀ ਕਮੈਂਟ ਕਰਕੇ ਦੱਸੋ ਕਿੰਨਾ ਕਿੰਨਾ ਨੇ ਇਹ ਮੇਲੇ ਦੇਖੇ ਹਨ ਤੇ ਕਿੰਨਾ ਕਿੰਨਾ ਨੂੰ ਇਹ ਆਪਣੀਆਂ ਯਾਦਾਂ ਫੇਰ ਦੁਬਾਰਾ ਤਾਜ਼ਾ ਕਰਨ ਨੂੰ ਦਿਲ ਕਰਦਾ ਹੈ ਸਾਰੇ ਬੋਲ ਪਿਆ ਕਿ ਕਿ ਕਹਿੰਦਾ ਕਹਿੰਦਾ ਇਸ ਹੱਥੀਂ ਨਹੀਂ ਆ। ਬੋਲੋ। ਕਾ ਵੀ ਸੋਕੇ ਜਨੇ ਟੱਤਾ ਦੀ ਮਾਰਨਾ ਸਾਰੇ ਬੜੀ ਪ੍ਰੇਮ ਭਾਵਨਾ ਦੇ ਨਾਲ ਸ਼ਰਧਾ ਦੇ ਨਾਲ ਤੋ ਦੋਸਤੋ ਇਸ ਵਕਤ ਸਾਡੇ ਦਰਮਿਆਨ ਸ਼ੇਖ ਬਾਬਾ ਫਰੀਦ ਜੀ ਦੇ ਜਿਹੜਾ ਸਥਾਨ ਆ ਜੀ ਪਿੰਡ ਜਰਗ ਵੀ ਖੇ ਮੇਲੇ ਵਾਲੇ ਸਥਾਨ ਦੇ ਰੋਦੇ ਮੁੱਖ ਸੇਵਾਦਾਰ ਆ ਸ਼ਾਨਵਜ ਖਾਂ ਬਿੱਲੀ ਜਰਗ ਨੇ ਜਰਗ ਦੇ ਮੇਲਿਆਂ ਦੀ ਸ਼ੁਰੂਆਤ ਹੋਈ ਆ ਅੱਜ ਤੋਂ ਪੁੱਛਦੇ ਆ ਕਿ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਕਿ ਕਿਸ ਤਰ੍ਹਾਂ ਦੇਖਦੇ ਰਹੇ ਇਹ ਜਰਗ ਦੇ ਮੇਲੇ 2024 ਨੂੰ ਸ਼ਾਨਵਜ ਖਾਂ ਜੀ ਮੇਲੇ ਦੀ ਜਰਗ ਦੇ ਮੇਲਿਆਂ ਦੀ ਸ਼ੁਰੂਆਤ ਹੋ ਚੁੱਕੀ ਆ ਵਿਸ਼ਵ ਦੇ ਵਿੱਚ ਪ੍ਰਸਿੱਧ ਨੇ ਇਹ ਦੁਪਹਿਰ ਕਵੇਲੇ ਦਾ ਟਾਈਮ ਆ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਜਰਗ ਦੇ ਇਹਨਾਂ ਮੇਲਿਆਂ ਨੂੰ ਪਹਿਲਾਂ ਤਾਂ લાલીबीर ਜੀ ਤੁਹਾਡਾ ਦਿਲ ਦੀਆਂ ਘਰਾਈਆਂ ਤੋਂ ਧੰਨਵਾਦ ਕਰਦੇ ਆ ਜੋ ਤੁਸੀਂ ਜੜਗ ਦੇ ਮੇਲਿਆਂ ਦੀ ਜਾਣਕਾਰੀ ਦਿੰਦੇ ਹੋ ਪੂਰੇ ਪੰਜਾਬ ਨੂੰ ਅਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਐਨ ਆਰ ਆਈ ਭਰਾਵਾਂ ਨੂੰ ਤੁਹਾਡਾ ਦਿਲ ਦੀਆਂ ਘਰਾਈਆਂ ਤੋਂ ਮੈਂ ਸ਼ਾਹਨਵਾਜ਼ ਖਾਨ ਧੰਨਵਾਦ ਕਰਦਾ ਜੀ ਅਤੇ ਨਾਲ ਹੀ ਸਾਨੂੰ ਦੱਸਣ ਦੀ ਲੋੜ ਨਹੀਂ ਕਿਉਂਕਿ ਇਹ ਜਿਹੜਾ ਜਰਗ ਦਾ ਮੇਲਾ ਭਾਈ ਚਰਕ ਸਾਂਝਾ ਜੋੜ ਦਾ ਮੇਲਾ ਜੀ ਇਹ ਕਿਉਂਕਿ ਇਹ ਹਿੰਦੂ ਮੁਸਲਮਾਨ ਸਿੱਖ ਸਾਈ ਸਾਰੇ ਭਾਈ ਭਾਈ ਜੇ ਦੇਖਿਆ ਜਾਵੇ ਬਾਬਾ ਫਰੀਦ ਸਾਹਿਬ ਜੀ ਗੰਸ਼ਕਰ ਰਹਿਮਤੁੱਲਾ ਸੱਚੀ ਸਰਕਾਰ ਜੀ ਦਾ ਦਰਵਾਰਾ ਜੇ ਦੇਖਿਆ ਜਾਵੇ ਨਿੱਕੀ ਮਾਤਾ ਬਸੰਤੀ ਜੀ ਦਾ ਦਰਵਾਰਾ ਜੇ ਦੇਖਿਆ ਜਾਵੇ ਸ਼ੀਤਨਾ ਮਾਤਾ ਜੀ ਦਾ ਦਰਵਾਰਾ ਅੱਧੇ ਮਸਾਣੀ ਕਾਲੀ ਮਾਤਾ ਜੀ ਦਾ ਦਰਵਾਰਾ ਔਰੇ ਹਿੰਦੂ ਮੁਸਲਮ ਸਿੱਖ ਸਾਈ ਸਾਰੇ ਆ ਕੇ ਸੱਜਦਾ ਸਲਾਮ ਕਰਦੇ ਨੇ ਇਹ ਬਹੁਤ ਵੱਡੀ ਗੱਲ ਆ ਜੀ ਮੈਂ ਸਮਝਦਾ ਵੀ ਜਿਵੇਂ ਕਿ ਜੋ ਆਪਣੇ ਜਰਗ ਦੇ ਸੀਸਦਾਨੀ ਰਾਜਾ ਜਗਦੇਵ ਜੀ ਨੇ ਇਸ ਪਿੰਡ ਦੀ ਨੀਂਹ ਰੱਖੀ ਸੀ 1150 ਈਸਵੀ ਦੇ ਵਿੱਚ ਮੈਂ ਉਸ ਸੂਰਬੀਰ ਰਾਜੇ ਨੂੰ ਸਰਦਾ ਸਲਾਮ ਕਰਦਾ ਵੀ ਜਿਵੇਂ ਏਕਤਾ ਦਿਖਾਈ ਕਿਉਂਕਿ ਉਦੋਂ ਵੀ ਆਪਾਂ ਸਮਝਦੇ ਆ ਕਿ ਕਿਦਾਂ ਕਿਦਾਂ ਮੁਗਲਾਂ ਦਾ ਰਾਜ ਸੀ ਪਰ ਉਹਨੇ ਫਿਰ ਵੀ ਸਾਰੇ ਭਾਈਚਾਰਿਆਂ ਦਾ ਸਤਿਕਾਰ ਕਰਕੇ ਆਪਣੇ ਨਾਲ ਜੋੜ ਕੇ ਇਸ ਜਰਗ ਪਿੰਡ ਨੂੰ ਬੰਨੇ ਆ ਜਨ ਕਿ ਇਸ ਪਿੰਡ ਦੀ ਨਹੀਂ ਰੱਖੀ 1150 ਈਸਵੀ ਦੇ ਵਿੱਚ ਰਾਜਾ ਜਗਦੇਵ ਜੀ ਨੇ ਅਤੇ 1130 ਈਸਵੀ ਵਿੱਚ ਰਾਜੇ ਜਗਦੇਵ ਜੀ ਨੇ ਸ਼ਪਾਰ ਪਿੰਡ ਦੀ ਨਹੀਂ ਰੱਖੀ ਇਹ ਜਿਹੜੇ ਇਤਿਹਾਸਿਕ ਮੇਲੇ ਨੇ ਇਹ ਪੰਜਾਬ ਦੇ ਤਿੰਨ ਮੇਲੇ ਨੇ ਜਰਗ ਦਾ ਮੇਲਾ ਸ਼ਪਾਰ ਦਾ ਮੇਲਾ ਤੇ ਜਗਰਾਉਂ ਦੀ ਰੋਸ਼ਨੀ ਤਿੰਨ ਜੀ ਇਹ ਤਿੰਨੇ ਹੀ ਮੇਲੇ ਮੰਨੇ ਪਰਮੰਨੇ ਮੇਲੇ ਨੇ ਪਰ ਕਿੱਦਣਾ ਕਿਤੇ ਜਿਹੜਾ ਸਾਡਾ ਜੂਤ ਆ ਜਾਂ ਸਾਡੀਆਂ ਭੈਣਾਂ ਨੇ ਇਸ ਮੇਲੇ ਤੋਂ ਦੂਰ ਹੁੰਦੇ ਜਾਂਦੇ ਨੇ ਇਹ ਮੇਲੇ ਦੇ ਨਾਲ ਜੁੜੋ ਕਿਉਂਕਿ ਇੱਥੇ ਪਿਆਰ ਮਿਲਦਾ ਅਮਨ ਸ਼ਾਂਤੀ ਮਿਲਦੀ ਆ ਮੈਂ ਦੁਬਾਰਾ ਫੇਰ ਜਾਦਾ ਗੱਲਾਂ ਨਾ ਕਰਦਾ ਹੋਇਆ ਜਰਗ ਦੇ ਮੇਲੇ ਦੀਆਂ ਨੌਣਕਾਂ ਲੱਗੀਆਂ ਨੇ ਜਿਹਨੂੰ ਕਿ ਵੱਡਾ ਮੇਲਾ ਕਿਹਾ ਗਿਆ ਕਿਉਂਕਿ ਪੁੱਤ ਜੇ ਪਹਿਲਾ ਮਾਂ ਦੇ ਹੋਵੇ ਉਹੀ ਵੱਡਾ ਹੁੰਦਾ ਇਹੀ ਭਰਾ ਕਹਿੰਦੇ ਨੇ ਦੂਜਾ ਮੇਲਾ ਵੱਡਾ ਜੀ ਪਹਿਲਾ ਵੱਡਾ ਹੁੰਦਾ ਦੂਜਾ ਛੋਟਾ ਹੀ ਹੁੰਦਾ ਦੂਜਾ 9 ਅਪ੍ਰੈਲ ਦਾ ਮੇਲਾ ਜਿਹੜਾ ਉਹ ਛੋਟਾ ਮੇਲਾ ਤੀਜੇ ਮੇਲੇ ਤੇ ਆਪਾਂ ਜਾਨੀ ਕਿ 15 ਤਰੀਕ ਨੂੰ ਇੱਥੇ ਸੂਫੀਆਂ ਦਾ ਮੇਲਾ ਰੱਖਿਆ ਹੋਇਆ ਸਾਰੀ ਸੰਗਤ ਨੂੰ ਕਹੂੰਗਾ ਵੀ ਆਪਣੇ ਇੱਥੇ ਆ ਕੇ ਮਾਤਾ ਦੇ ਦਰਸ਼ਨ ਕਰਿਆ ਕਰੋ ਕੋਈ ਗਲਤੀ ਨਾ ਕਰਿਆ ਕਰੋ ਆਪਣੇ ਸਮਾਨ ਦਾ ਧਿਆਨ ਰੱਖਿਆ ਕਰੋ ਬਾਰ ਬਾਰ ਤੁਹਾਡੇ ਚਰਨਾਂ ਦੇ ਵਿੱਚ ਬੇਨਤੀਆਂ ਨੇ ਜਾਦਾ ਗੱਲਾਂ ਨਾ ਕਰੀਏ ਇੱਕ ਬੋਲ ਜ਼ਰੂਰ ਕਹੀਏ ਜਿਵੇਂ ਕਿ ਕਿਸੇ ਗਾਉਣ ਵਾਲੇ ਨੇ ਗਾਇਆ ਅਤੇ ਲਿਖਣ ਵਾਲੇ ਨੇ ਲਿਖਿਆ ਕਹਿੰਦਾ ਜਲ ਚੱਲੀ ਅਜਰ ਕੀ ਦੇ ਮਿਲੇ ਉਹ ਚੱਲ ਚੱਲੀ ਏ ਜਰ ਕੀ ਦੇ ਮਿਲੇ ਨੀ ਮੁੰਡਾ ਤੇਰਾ ਮੈਂ ਚੱਕ ਲੂ ਨੀ ਮੁੰਡਾ ਤੇਰਾ ਮੈਂ ਚੱਕ ਲੂ ਨੀ ਮੁੰਡਾ ਤੇਰਾ ਮੈਂ ਚੱਕ ਲੂ ਕਿਉਂਕਿ ਜਿਵੇਂ ਮੈਂ ਗਾਇਆ ਮੈਂ ਆਪਣੀ ਘਰ ਵਾਲੀ ਲਈ ਗਾਇਆ ਹੈ ਇਹ ਨਹੀਂ ਵੀ ਕਿਸੇ ਹੋਰ ਦਾ ਮੁੰਡਾ ਚੱਕ ਲਾਂਗੇ ਕੋਰੋ ਮੇਲੇ ਤੋਂ ਆਪਣੇ ਪਰਿਵਾਰ ਦਾ ਵੀ ਚੱਲ ਚੱਲੀ ਆਪਾਂ ਘੁੰਮ ਕੇ ਆਈਏ ਗੀਤ ਦੇ ਵਿੱਚ ਪਰਿਵਾਰ ਦੀ ਗੱਲ ਹੋ ਰਹੀ ਪਰਿਵਾਰ ਦੀ ਗੱਲ ਹੈ ਜੀ ਪਰਿਵਾਰ ਦੀ ਵਾਰੀ ਆਪਰੇ ਹੁੰਦਾ ਵੀ ਹਾੜ ਭੀੜ ਜਾਦੀ ਆ ਵੀ ਜੋਂ ਨੂੰ ਕੌਣ ਸਭ ਬਿਲਕੁਲ ਇੱਕ ਕਹਾਵਤ ਬਣੀ ਹੋਈ ਹੈ ਇੱਕ ਕਹਾਵਤ ਹੈ ਜੀ ਵੀ ਆਪਣੇ ਪਰਿਵਾਰ ਨੂੰ ਕਹਿੰਦਾ ਜਿਵੇਂ ਅੱਗੇ ਆਪਣੇ ਬਜ਼ੁਰਗ ਕਈ ਉਰੇ ਰਾਤ ਰੁਕਦੇ ਹੁੰਦੇ ਸੀ ਹੁਣ ਸਾਧਨ ਘਰੋਂ ਘਰ ਨੇ ਅੱਗੇ ਉਹ ਟਰੱਕ ਕਰ ਲੈਂਦੇ ਦੀ ਜਾਂ ਬੱਸਾਂ ਜਾਣਦੀ ਦੀ ਰਾਤ ਰੁਕਦੇ ਦੀ ਹੁਣ ਘਰੇ ਘਰ ਦਾ ਦਿਨ ਦਿਨ ਮੋਟਰਸਾਈਕਲ ਨੇ ਜੀ ਅਗਲਾ ਇੱਕ ਮਾਰਦਾ ਸਿੱਧਾ ਘੰਟੇ ਜੂਰੇ ਠੀਕ ਹੈ ਜੀ ਉਦੋਂ ਮੁਝਰਗਾ ਵੀ ਚੱਲ ਭਗਵਾਨ ਨੇ ਚੱਲੀਏ ਜਰਗਦੇ ਮੇਲੇ ਮੁੰਡੇ ਨੂੰ ਤਾਂ ਮੈਂ ਹੀ ਚੱਕ ਲਊਗਾ ਸ਼ਾਨਮਜੀ ਖਾਂ ਜੀ ਇੱਕ ਗੱਲ ਕਰੀਏ ਜਰਗਦਾ ਮੇਲਾ ਸ਼ਿਪਾਰ ਦਾ ਮੇਲਾ ਤੇ ਜਗਰਾਉਂ ਦੀ ਰੋਸ਼ਨੀ ਹੈ ਨਾ ਏ ਜਰਗ ਦੇ ਮੇਲੇ ਤੇ ਚਲੋ ਆਪਣੇ ਜਿਹੜੇ ਦਰਸ਼ਕ ਦੇਖ ਵੀ ਰਹੇ ਨੇ ਕਿਹੜੀਆਂ-ਕਿਹੜੀਆਂ ਉਹ ਪੰਜਾਬੀ ਸੱਭਿਆਚਾਰ ਨਾਲ ਅਲੱਗ ਬਣਗੀਆਂ ਨੇ ਹਨਾ ਜੀ ਜੜੀਆਂ ਉਰੇ ਦੇਖਣ ਨੂੰ ਮਿਲਦੀਆਂ ਨੇ ਜਾਂ ਜਿਹੜੇ ਆ ਆਪਣੇ ਸਰਤਾਲੂ ਨੇ ਜਾਂ ਸੰਗਤਾਂ ਨੇ ਉਹ ਜਰਗ ਦੇ ਮੇਲੇ 'ਚ ਪਹੁੰਚੋ ਨਾ ਪੰਜਾਬੀ ਸੱਭਿਆਚਾਰ ਦੇ ਕਿਹੜੀਆਂ ਵੱਖਰੀਆਂ ਬਣੀਆਂ ਨੇ ਜਿਹੜੀਆਂ ਪੰਜਾਬ ਦੇ ਹੋਰ ਕਿਸੇ ਮੇਲੇ ਵਿੱਚ ਨਹੀਂ ਦੇਖਣ ਨੂੰ ਮਿਲਦੀਆਂ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਯਾ ਵੀ ਮਾਂ ਬੋਲੀ ਦੇ ਥੰ ਸਾਡੇ ਜੋ ਤੋਬੇ ਦੇ ਉੱਤੇ ਉਹ ਕਲਚਰ ਦਿਖਾਉਂਦੇ ਨੇ ਪੂਰਾ ਬਿਰਸਾ ਵੀ ਢੱਡ ਸਰੰਗੀਆਂ ਨਾਲ ਉਹ ਗਾਉਂਦੇ ਨੇ ਅਤੇ ਕਾਟੂਆ ਗਿਰਦਾ ਗੁਬਚੂ ਢੱਡ ਇਹ ਜਿਹੜੇ ਲੋਕ ਸਾਜਦੇ ਉਹ ਉਹਨਾਂ ਨੂੰ ਦਿਖਾਉਂਦੇ ਨੇ ਪਰ ਸਾਡਾ ਯੂਥ ਨੂੰ ਪਤਾ ਹੀ ਨਹੀਂ ਹੁਣਾ ਜਿਹੜੀ ਨਵੀਂ ਪੀੜ੍ਹੀ ਆ ਉਹਨਾਂ ਨੂੰ ਕਈਆਂ ਨੂੰ ਤਾਂ ਐ ਹੀ ਨਹੀਂ ਪਤਾ ਹੁਣਾ ਵੀ ਢਾਟੂ ਕੀ ਨੂੰ ਕਹਿੰਦੇ ਨੇ ਢੱਡ ਕੀ ਨੂੰ ਕਹਿੰਦੇ ਨੇ ਸਰੰਗੀ ਕੀ ਨੂੰ ਕਹਿੰਦੇ ਨੇ ਜਿਹਦਾ 100 ਰੰਗ ਸਰੰਗੀ ਠੀਕ ਆ ਜੀ ਅਧਾ ਤੁੰਬੀ ਤੁੰਬਾ ਨਮੀ ਬਿੜਿੰਦਾ ਦਾ ਪਤਾ ਨਹੀਂ ਜੀ ਵੀ ਕੀ ਚੀਜ਼ ਆ ਪਰ ਇੱਥੇ ਜੇ ਕਿਸੇ ਨੇ ਦੇਖਣੀ ਹੋਵੇ ਜਉਂਦੀ ਜਾਗਦੀ ਮਿਸਾਲ ਉਹ ਜਰਗ ਦੇ ਮੇਲੇ ਤੇ ਆ ਕੇ ਦੇਖੇ ਉਹਨੂੰ ਪਤਾ ਲੱਗੂਗਾ ਹਾਂ ਬਾਕੀ ਜਿਵੇਂ ਆਪਾਂ ਕਹੀਏ ਕਿ ਨਚ ਨਜ਼ਾਰਾਂ ਦੇ ਨਾਚ ਜਿਹਨੂੰ ਆਪਾਂ ਕਹਿੰਦੇ ਆ ਕਿ ਜਿਹੜੀ ਜਿੱਨਾ ਦਾ ਜੱਦੀ ਪੁਸਤੀ ਇਹ ਕੰਮ ਆ ਜਿਵੇਂ ਨਚਾਰਾਂ ਦੇ ਨਾਚ ਹੋਗੇ ਮਿੱਟੀ ਕੱਢਣਾ ਹੋ ਗਿਆ ਜਾਂ ਹੋਰ ਵੀ ਬਹੁਤਰੀ ਜਿਹੜੀਆਂ ਕਲਾਮਾਂ ਨੇ ਉਹ ਜਰਗ ਦੇ ਮੇਲੇ ਤੇ ਦੇਖਣ ਨੂੰ ਮਿਲਦੀਆਂ ਕੀ ਕਹਿਣਾ ਕੋਈ ਕਿੱਡੇ ਕਿੱਡੇ ਸਾਪ ਲਈ ਫਿਰਦੇ ਨੇ ਵੀਰ ਜੋਗੀ ਹਾਂ ਜੀ ਕੋਈ ਕੋਸ਼ ਲਈ ਬੈਠਾ ਢੋਲ ਜਦੋਂ ਤੁਸੀਂ ਗੱਲ ਕੀਤੀਆਂ ਨਚਾਰਾਂ ਜਿਹੜੇ ਆਮ ਕੇ ਉਰੇ ਚੌਂਕੀ ਭਰਦੇ ਨੇ ਨੱਚਦੇ ਨੇ ਢੋਲਦੀਆਂ ਹਾਂਜੀ ਹਾਂ ਸਾਰਾ ਕੁਝ ਜੇ ਜੌਂਦੀ ਜਾਗ ਦੀ ਮਿਸਾਲ ਕਿਸੇ ਨੇ ਭਾਈਚਾਰਕ ਸਾਂਝ ਅਤੇ ਨਵਾਂ ਰੰਗ ਦੇਖਣਾ ਉਹ ਜਰਗ ਦਾ ਮੇਲਾ ਦੇਖੋ ਜੀ ਪੰਜਾਬ ਦਾ ਰੰਗ ਪੰਜਾਬ ਦਾ ਰੰਗ ਪੂਰੇ ਬੇਸੁਲ ਦੇ ਵਿੱਚ ਸਾਇਆ ਹੋਇਆ ਪਿੰਡ ਜਰਗ ਇਹਦਾ ਰੰਗ ਦੇਖਣ ਆ ਤਾਂ ਜਰਗ ਦੇ ਮੇਲੇ ਤੇ ਆਓ ਤੇ ਰੰਗ ਦੇਖੋ ਬਹੁਤ ਬਹੁਤ ਧੰਨਵਾਦ ਸ਼ਾਨਮੋਜ ਜੀ ਤੁਹਾਡਾ ਹੀ ਬਹੁਤ ਬਹੁਤ ਸੋ ਦੋਸਤੋ ਐਸ਼ਾਨ ਸ਼ਾਨਮੋਜ ਖਾਂ ਬਿੱਲੀ ਜਰਗ ਮੁੱਖ ਸੇਵਾਦਾਰ ਸ਼ੇਖ ਬਾਬਾ ਫਰੀਦ ਜੀ ਦੀ ਜਿਹੜੀ ਉਰੇ ਆਸਥਾਨ ਬਣਿਆ ਹੋ ਦਰਗਾਹ ਬਣੀ ਹੋਈ ਆ ਇਹ ਗੱਲ ਆਪਾਂ ਕਰ ਰਹੇ ਸੀਗੇ ਜਰਗ ਦੇ ਮੇਲਿਆਂ ਦੀ ਕਿ ਜੇਕਰ ਤੁਸੀਂ ਪੰਜਾਬ ਦਾ ਸੱਭਿਆਚਾਰ ਪੰਜਾਬ ਦੀ ਵਿਰਾਸਤ ਪੰਜਾਬ ਦੀਆਂ ਲੋਕ ਕਲਾਵਾਂ ਜਿਹੜੀਆਂ ਆਪਾਂ ਕਿਤਾਬਾਂ ਦੇ ਵਿੱਚ ਪੜ੍ਹਦੇ ਆਂ ਬੜੀਆਂ-ਬੜੀਆਂ ਕਹਾਣੀਆਂ ਦੇ ਵਿੱਚ ਪੜ੍ਹਦੇ ਆਂ ਜਿਉਂਦੀ ਜਾਗਦੀ ਮਿਸਾਲ ਜੇਕਰ ਤੁਸੀਂ ਦੇਖਣੀ ਆ ਤਾਂ ਜਰਗ ਦੇ ਮੇਲੇ ਤੇ ਉਹ ਮਿਲਦੀ ਆ ਪੰਜਾਬ ਦਾ ਪ੍ਰਮੁੱਖ ਜਿਹਨੂੰ ਆਪਾਂ ਕਹਿੰਦੇ ਆ ਮੇਲਾ ਜਰਗ ਦਾ ਉਹਨੂੰ ਅਸੀਂ ਅੱਜ ਤੁਹਾਨੂੰ ਦਿਖਾ ਰਹੇ ਆ ਧੰਨਵਾਦ ਜੀ ਸ਼ੁਕਰੀਆ 何です